ਪੰਜਾਬ ਪੁਲਿਸ ਨਸ਼ਾ ਤਸਕਰਾਂ ਦੇ ਉੱਤੇ ਪੂਰੀ ਸਖਤੀ ਦੇ ਨਾਲ ਕਾਰਵਾਈ ਕਰ ਰਹੀ ਹੈ। ਮਲੇਰਕੋਟਲਾ ਦੇ ਵਿੱਚ ਇੱਕ ਨਸ਼ਾ ਤਸਕਰ ਦੇ ਘਰ ਦੇ ਉੱਤੇ ਬੁਲਡੋਜ਼ਰ ਕਾਰਵਾਈ ਹੋਈ ਹੈ।
ਯੁੱਧ ਨਸ਼ਿਆਂ ਵਿਰੁੱਧ ਪੰਜਾਬ ਦਾ ਮਾਨ ਸਰਕਾਰ ਦਾ ਚੱਲ ਰਿਹਾ ਹੈ ਵੀ ਪੀਲਾ ਪੰਜਾ ਚੱਲੇਗਾ, ਉਸ ਦੇ ਤਹਿਤ ਇਸ ਤੇ ਕਾਰਵਾਈ ਕੀਤੀ ਗਈ ਹੈ। ਜਿਹੜੇ ਕਿ ਗਲਤ ਕੰਮ ਕਰਦੇ ਆ, ਗਲਤ ਤਰੀਕੇ ਨਾਲ ਆਪਣੀਆਂ ਪ੍ਰਾਪਰਟੀਆਂ ਬਣਾ ਰਹੇ ਆ, ਉਹਨਾਂ ਨੂੰ ਇੱਕ ਇੱਕ ਸਖਤ ਮੈਸੇਜ ਹੈ ਸਰਕਾਰ ਵੱਲੋਂ।
ਇਹ ਨਹੀਂ ਹੈਗਾ ਕਿ ਕਿਸੇ ਨੂੰ ਬਖਸ਼ ਦਾਂਗੇ। ਜਿਨ੍ਹਾਂ ਨੇ ਲੋਕਾਂ ਦੇ ਘਰ ਬਰਬਾਦ ਕੀਤੇ ਨੇ, ਜਿਨ੍ਹਾਂ ਨੇ ਘਰਾਂ 'ਚ ਸੱਥਰ ਵਿਛਾਏ ਨੇ, ਉਹਨਾਂ ਘਰਾਂ ਦੇ ਸਾਹਮਣੇ ਚਾਰ ਮੰਜ਼ਲੀਆਂ ਕੋਠੀਆਂ ਪਾ ਕੇ ਦੀਪਮਾਲਾ ਕਰਨਗੇ, ਇਹ ਤਾਂ ਨਹੀਂ ਹੋਣ ਦਿੰਦੇ ਅਸੀਂ ਫਿਰ।
ਅੱਜ ਅਸੀਂ ਜਦੋਂ ਸਾਨੂੰ ਪਤਾ ਲੱਗਿਆ ਵੀ ਜਿਹੜੇ ਈਓ ਨੇ ਡਿਮੋਲਿਸ਼ ਜਿਹੜੀ ਜਿਹੜੀ ਇਲੀਗਲ ਕੰਸਟਰਕਸ਼ਨ ਹੋਈ ਵੀ ਹੈ, ਉੱਥੇ ਇਹਨਾਂ ਨੇ ਜੋ ਜਦੋਂ ਬਲਡੋਜ਼ਰ ਚਲਾਣਾ ਸੀਗਾ ਤੇ ਉਹਦੇ 'ਚ ਜਦੋਂ ਪਤਾ ਲੱਗਿਆ ਵੀ ਜਿਹੜਾ ਇੱਕ ਘਰ ਜਿਹੜਾ ਨਸ਼ਾ ਤਸਕਰ ਜਿਹੜਾ ਸਾਧੂ ਹੈ, ਉਹਦੇ ਤੇ ਨੌਂ ਪਰਚੇ ਹੈ, ਤੇ ਉਸ ਤੋਂ ਬਾਅਦ ਡਿਸਾਈਡ ਕੀਤਾ ਗਿਆ ਵੀ ਇਸ ਤੇ ਜੋ ਬਣਦੀ ਕਾਰਵਾਈ ਕੀਤੀ ਜਾਵੇ, ਜਿਹੜਾ ਕਿ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਦਾ ਮਾਨ ਸਰਕਾਰ ਦਾ ਚੱਲ ਰਿਹਾ ਹੈ ਵੀ ਪੀਲਾ ਪੰਜਾ ਚੱਲੇਗਾ, ਉਸ ਦੇ ਤਹਿਤ ਇਸ ਤੇ ਕਾਰਵਾਈ ਕੀਤੀ ਗਈ ਹੈ। ਤੇ ਅੱਜ ਟੋਟਲ ਤਿੰਨ ਇਦਾਂ ਦੀਆਂ ਅਸੀਂ ਆਇਡੈਂਟੀਫਾਈ ਜਗ੍ਹਾ ਕੀਤੀਆਂ ਜਿਹੜੇ ਕਿ ਆਲਰੇਡੀ ਜਿਨ੍ਹਾਂ ਤੇ ਪਰਚੇ ਦਰਜ ਹੈਗੇ ਆ। ਸੋ ਮੇਰੇ ਤੋਂ ਇਹੀ ਹੈ ਸਾਡੇ ਵੱਲੋਂ ਵੀ ਜਿਹੜੇ ਕਿ ਗਲਤ ਕੰਮ ਕਰਦੇ ਆ, ਗਲਤ ਤਰੀਕੇ ਨਾਲ ਆਪਣੀਆਂ ਪ੍ਰਾਪਰਟੀਆਂ ਬਣਾ ਰਹੇ ਆ, ਉਹਨਾਂ ਨੂੰ ਇੱਕ ਇੱਕ ਸਖਤ ਮੈਸੇਜ ਹੈ ਸਰਕਾਰ ਵੱਲੋਂ ਵੀ ਚੰਗੇ ਕੰਮ ਕਰਨ, ਮਿਹਨਤ ਨਾਲ ਤੇ ਚੰਗੀ ਨੀਅਤ ਨਾਲ ਆਪਣੇ ਮਿਹਨਤ ਨਾਲ ਕੰਮ ਕਰਨ, ਕਮਾਈ ਕਰਨ, ਹੱਕ ਦੀ ਕਮਾਈ ਕਰਨ। ਨਸ਼ਿਆਂ 'ਚ ਕੁਝ ਨਹੀਂ ਪਿਆ। ਹੁਣ ਵੀ ਸਰਕਾਰ ਕਹਿ ਰਹੀ ਹੈ ਜਿਹੜੇ ਬੰਦੇ ਨਸ਼ਾ ਛੱਡਣਾ ਚਾਹੁੰਦੇ ਆ ਉਹ ਆਣ, ਉਹਨਾਂ ਵਾਸਤੇ ਡੀ ਐਡਿਕਸ਼ਨ ਸੈਂਟਰ ਨਵੇਂ ਅਪਗ੍ਰੇਡ ਕੀਤੇ ਜਾ ਰਹੇ ਆ, ਓਟ ਸੈਂਟਰ ਬਣ ਰਹੇ ਆ, ਤਾਂ ਕਿ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਬਤੀਤ ਕਰ ਸਕਣ।